ਕੈਨੇਡਾ ਦੇ ਵਿੱਚ ਹੋ ਰਹੇ ਮਾੜੇ ਹਾਲਾਤਾਂ ਦੀਆਂ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇੱਕ ਸੋਹਣਾ ਪੰਜਾਬੀ ਸਰਦਾਰ ਮੁੰਡਾ ਕੈਨੇਡਾ ਚਲਿਆ ਜਾਂਦਾ ਹੈ ਆਪਣੇ ਚੰਗੇ ਭਵਿੱਖ ਦੀ ਤਲਾਸ਼ ਦੇ ਲਈ, ਪਰ ਕੈਨੇਡਾ ਪਹੁੰਚ ਕੇ ਉਹ ਹੱਕਾ ਬੱਕਾ ਰਹਿ ਜਾਂਦਾ ਹੈ। ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਹੈ ਤੇ ਕਹਿੰਦਾ, ਆਸਟ੍ਰੇਲੀਆ ਜਾਂ ਦੁਬਈ ਚੱਲ ਜਾਓ, ਪਰ ਕੈਨੇਡਾ ਨਾ ਆਇਓ, ਇੱਥੋਂ ਦੇ ਹਾਲਾਤ ਬਹੁਤ ਹੀ ਮਾੜੇ ਨੇ। ਕਹਿੰਦਾ ਬਰਫ਼ 'ਚ ਤੁਰਿਆ ਫਿਰਦਾ, ਜਮਾਂ ਹੀ ਬੱਸ ਹੋ ਗਈ ਮੇਰੀ। ਦੁਖੀ ਮਨ ਦੇ ਨਾਲ ਇੱਕ ਸਰਦਾਰ ਮੁੰਡੇ ਨੇ ਅਪੀਲ ਕੀਤੀ ਹੈ, ਕੈਨੇਡਾ ਨਾ ਆਇਓ, ਬਹੁਤ ਹੀ ਮਾੜੇ ਹਾਲਾਤ ਨੇ। ਬਾਕੀ ਆਓ ਲੈ ਚੱਲਦੇ ਆ ਪੂਰੀ ਵੀਡੀਓ ਦੇ ਵੱਲ, ਆਪਣੇ ਵਿਚਾਰ ਜ਼ਰੂਰ ਦਿਓ ਇਸ ਸਰਦਾਰ ਮੁੰਡੇ ਦੇ ਬਾਰੇ। ਆਓ ਲੈ ਚੱਲਦੇ ਆ ਪੂਰੀ ਸੱਚਾਈ ਦੇ ਵੱਲ।
ਬਾਈ, ਆਸਟ੍ਰੇਲੀਆ ਚੱਲ ਜਿਓ, ਦੁਬਈ ਚੱਲ ਜਿਓ, ਕੈਨੇਡਾ ਨਾ ਆਇਓ ਬਾਈ, ਬਹੁਤ ਮਾੜੇ ਹਾਲਾਤ ਆ ਬਾਈ। ਆ ਸਨੋ 'ਚ ਤੁਰ ਰਿਹਾ, ਦੇਖੋ ਜਿੱਥੇ ਤੱਕ ਨਿਗਾਹ ਸਨੋ, ਸਨੋ ਹੀ ਸਨੋ ਬਾਈ। ਬਸ ਹੋ ਗਈ ਮੇਰੀ। ਹਜੇ ਦੇਖੋ, ਜਿੱਥੇ ਦੇਖੋਗੇ ਸਨੋ ਹੀ ਸਨੋ। ਪਤਾ ਨਹੀਂ ਕਿੰਨਾ ਕੁ ਹੋਰ ਰਸਤਾ ਬਾਈ। ਨਾ ਆਇਓ ਬਾਈ ਕੈਨੇਡਾ, ਬਹੁਤ ਸਟਰਗਲ ਆ ਬਾਈ, ਕਦੇ ਨਾ ਆਇਓ।